ਦੇਖੋ ਜੀ, ਬਾਬਾ ਗੰਗਾ ਰਾਮ ਜੀ ਦਾ ਮੇਲਾ ਚੱਲ ਰਿਹਾ ਸੀਗਾ ਜੋ ਆ ਨੇਰੀ ਆਈ ਪੂਰੀ ਜ਼ੋਰ ਦੀ ਜੀ। ਸੇਵਾਦਾਰ ਆਪਣੀ ਡਿਊਟੀਆਂ ਤੇ ਫਿਰ ਵੀ ਡਟੇ ਹੋਏ ਆ। ਸੇਵਾਦਾਰਾਂ ਨੇ ਹਿੰਮਤ ਨਹੀਂ ਛੱਡੀ। ਬਾਬੇ ਦੇ ਜਿਹੜੇ ਪ੍ਰੇਮੀ ਨੇ ਪੂਰੀ ਫੁੱਲ ਆਪਣੀ ਡਿਊਟੀ ਨਿਭਾ ਰਹੇ ਨੇ ਨੇਰੀ 'ਚ ਵੀ। ਹਾਂਜੀ ਵੀਰ ਜੀ, ਕਿਹੜੇ ਪਿੰਡ ਤੋਂ ਆਏ ਹੋ ਜੀ?
ਅਸੀਂ ਪੱਖੋਂ ਕਲਾਂ ਤੋਂ ਜੀ।
ਪੱਖੋ ਕਲਾਂ ਪਿੰਡ ਤੋਂ ਜੀ। ਹਾਂ, ਫਿਰ ਬਾਬੇ ਦੀ ਸੇਵਾ ਚੱਲੀ ਜਾਂਦੀ ਹੈ ਪੂਰੀ ਜੀ?
ਪੂਰੀ।
ਬਾਬੇ ਨੇ ਗੱਲ ਕਰ ਕੰਮ ਖਰਾਬ ਕਰਤਾ ਥੋੜਾ ਜਿਹਾ।
ਏਰੀਆ ਕੁਝ ਨਹੀਂ ਹੁੰਦਾ।
ਠੀਕ ਹੈ ਜੀ।
ਬਾਬੇ ਦੀ ਰਹਿਮਤ ਹੈ।
ਬਾ- ਹਾਂ, ਬਾਬਾ ਆਪਦੇ ਵੱਲੋਂ ਡਟੇ ਪਏ ਹੋ ਜੀ।
ਹਾਂ, ਪੂਰੇ ਪੂਰੇ।
ਠੀਕ ਹੈ ਜੀ। ਬਾਬਾ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਆਪਣਾ ਪਿੰਡ ਜਾਖਲ ਹੈ ਜੀ।
ਜਾਖਲ ਜੀ, ਠੀਕ ਹੈ ਜੀ। ਬਹੁਤ ਦੂਰੋਂ ਦੂਰੋਂ ਸੰਗਤ ਆਈ ਹੈ ਬਾਬੇ ਦੇ ਮੇਲੇ ਤੇ, ਜਾਖਲ ਤੋਂ ਸੇਵਾਦਾਰ ਆਏ ਹੈ। ਬਾਬਾ ਜੀ, ਕਿਵੇਂ ਬਾਬੇ ਦੀ ਸੇਵਾਦਾਰ ਮੰਨ ਕੇ ਚੱਲੋ ਕਰ ਰਹੇ ਆ ਡਿਊਟੀ ਪੂਰੀ?
ਬਹੁਤ ਵਧੀਆ, ਬਹੁਤ ਵਧੀਆ ਡਿਊਟੀ।
ਪ੍ਰਬੰਧ ਪੂਰਾ ਵਧੀਆ ਸੀਗਾ ਜੀ?
ਹਾਂਜੀ, ਹਾਂਜੀ।
ਹਾਂ, ਥੋੜਾ ਜਿਹਾ ਹਨੇਰੀ ਦੇ ਕਰਕੇ ਬਾਬਾ ਪ੍ਰੋਬਲਮ ਆ ਗਈ।
ਹਾਂਜੀ, ਨੇਰੀ ਨੇ ਥੋੜੇ ਮਾਹੌਲ ਖਰਾਬ ਕਰਤਾ, ਕੁਝ ਨਹੀਂ ਹੁੰਦਾ।
ਠੀਕ ਹੈ, ਸੇਵਾਦਾਰ ਆਪਣੇ ਡਿਊਟੀਆਂ ਤੇ ਤਾਂ ਵੀ ਡਟੇ ਹੋਏ ਆ ਜੀ। ਠੀਕ ਹੈ ਜੀ। ਹਾਂ ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਹੋ ਜੀ?
ਹਾਂ ਜੀ, ਦੇਵੀਗੜ੍ਹ ਗੜਾਮ ਤੋਂ।
ਦੇਵੀਗੜ੍ਹ ਗੜਾਮ ਤੋਂ, ਕੁੱਤੀਵਾਲ ਪਿੰਡ ਤੋਂ ਜੀ। ਠੀਕ ਹੈ ਜੀ। ਇਹ ਮਹਿੰਦਰ ਰਾਮ ਕੁੱਤੀਵਾਲ ਪਿੰਡ ਤੋਂ। ਬਾਬਾ ਥੋੜਾ ਜਿਹਾ ਟਾਈਟ ਲੱਗਦਾ। ਹਾਂਜੀ, ਸੇਵਾਦਾਰ ਵੀਰੋ ਡਟੇ ਹੋਏ ਆਪਣੇ ਆਪਣੇ ਡਿਊਟੀਆਂ ਤੇ ਜੀ। ਕਿਰਪਾ ਬਾਬਾ ਗੰਗਾ ਰਾਮ ਦੀ ਫੁੱਲ ਜੀ।
ਬਹੁਤ ਬਹੁਤ ਮਿਹਰ ਹੈ।
ਠੀਕ ਹੈ ਜੀ, ਬਾਬਾ ਆਪ ਹੀ ਸੈੱਟ ਕਰੂ ਸਾਰਾ ਕੁਝ। ਠੀਕ ਹੈ ਜੀ, ਆਪਣੇ ਵੱਲੋਂ ਡਿਊਟੀਆਂ ਨਿਭਾ ਰਹੇ ਆ ਵੀਰ। ਦੇਖੋ ਕਿਵੇਂ ਪਾਈਪਾਂ ਨੂੰ ਫੜ ਫੜ ਕੇ ਪਾਈਪਾਂ ਨੂੰ ਫੜ ਫੜ ਕੇ ਆਪਦੀ ਡਿਊਟੀ ਨਿਭਾ ਰਹੇ ਆ ਵੀਰ ਆਪਦੇ ਵੱਲੋਂ। ਬਾਬਾ ਜੀ ਦੇ ਚ- ਸੇਵਾਦਾਰ ਪੂਰੀ ਸਖਤ ਡਿਊਟੀ ਨਿਭਾ ਰਹੇ ਆ। ਹਨੇਰੀ ਦਾ ਮਾਹੌਲ ਹੈ, ਝੱਖੜ ਝਖੇੜਾ ਬਹੁਤ ਆਇਆ ਹੋਇਆ ਮੇਲੇ 'ਚ ਇਸ ਟਾਈਮ ਚੱਲਦੇ ਲੰਗਰ 'ਚ, ਪਰ ਸੇਵਾਦਾਰ ਫੇਰ ਵੀ ਡਟੇ ਪਏ ਆ ਬਾਬਾ ਗੰਗਾ ਰਾਮ ਜੀ ਦੇ। ਦੇਖੋ ਕਿਵੇਂ ਪਾਈਪਾਂ ਨੂੰ ਫੜ ਫੜ ਕੇ ਪੂਰੀ ਫੁੱਲ ਸੇਵਾ ਨਿਭਾ ਰਹੇ ਆ ਆਪਦੇ ਬੰਨੀਓ। ਕਿਹੜਾ ਪਿੰਡ ਆ ਵੀਰ ਦਾ?
ਬਾਈ ਖਰਕਾਂ ਬਾਈ।
ਖਰਕਾ। ਕੀ ਨਾਮ ਹੈ ਜੀ?
ਬਿੱਟੂ ਨਾਮ ਵੀਰੇ।
ਬਿੱਟੂ ਰਾਮ ਖਰਖਾ ਤੋਂ। ਦੇਖੋ ਜੀ, ਖਰਖਾ ਤੋਂ ਸੰਗਤ ਪਹੁੰਚੀ ਹੋਈ ਹੈ। ਸੇਵੇਦਾਰ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ।
ਕਰ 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 ਕਰ।
ਹਾਂ, ਕਿਹੜਾ ਪਿੰਡ ਆ ਬਾਈ ਦਾ?
ਦੇਸੂ ਮਲਕਾਣਾ ਜੀ।
ਦੇਸੂ ਮਲਕਾਣਾ। ਕੀ ਨਾਮ ਹੈ ਜੀ?
ਕੁਲਵੰਤ ਸਿੰਘ।
ਕੁਲਵੰਤ ਸਿੰਘ। ਹਾਂਜੀ, ਫਿਰ ਬਾਬੇ ਦੇ ਮੇਲੇ ਤੇ ਆਏ ਸਾਲ ਹੀ ਆਉਣੇ ਜੀ?
ਹਾਂਜੀ ਹਾਂਜੀ, ਹਰ ਸਾਲ ਜੀ।
ਹਾਂਜੀ, ਪ੍ਰਬੰਧ ਕਿਵੇਂ ਲੱਗਦਾ ਜੀ ਬਾਬੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਆਹ ਥੋੜਾ ਜਿਹਾ ਹਨੇਰੀ ਦੇ ਕਰਕੇ ਮਾਹੌਲ ਥੋੜਾ ਜਿਹਾ ਖਰਾਬ ਹੋ ਗਿਆ ਜੀ।
ਹਾਂਜੀ ਹਾਂਜੀ, ਕੋਈ ਨਹੀਂ, ਹੋ ਜਾਊਗਾ ਸੈੱਟ, ਬਸ ਦਸ ਵੀਹ ਮਿੰਟ ਤਾਂ।
ਤੇ ਸੇ- ਸੇਵਾਦਾਰ ਕਿਵੇਂ ਡਿਊਟੀ ਨਿਭਾ ਰਹੇ?
ਬਹੁਤ ਬਹੁਤ ਵਧੀਆ ਜੀ, ਬਾਬੇ ਦੀ ਕਿਰਪਾ ਹੈ ਜੀ।
ਠੀਕ ਹੈ ਜੀ, ਬਾਬਾ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਮਾੜੋ ਕੋ ਕਰਵਾ ਦੇਵਾਂ।